ਅੱਜ ਮੋਹਾਲੀ ਵਿੱਚ ਕੇਬਲ ਵਨ ਓ ਪੰਜਾਬੀ ਓਟੀਟੀ ਪਲੇਟਫਾਰਮ ਆਪਣੇ ਨਏ original film Gurmukh: The Eye Witness ਦੇ ਪ੍ਰੀਮੀਅਰ ਦੀ ਸਕਰੀਨਿੰਗ ਹੋਈ। ਇਸ ਮੌਕੇ ਤੇ ਬੈਸਟੈਕ ਸਕੁਏਅਰ ਮਾਲ ਮੋਹਾਲੀ ਵਿੱਚ ਜੋ ਫਿਲਮ ਦੀ ਡਿਜੀਟਲ ਰਿਲੀਜ਼ ਹੋਈ। ਇਹ ਫਿਲਮ ਚੌਵੀ ਜਨਵਰੀ ਤੋਂ ਦੋ ਹਜ਼ਾਰ ਪੱਚੀ ਤੋਂ ਕੇਬਲ ਵਨ ਦੇ ਖਾਸ ਤੌਰ ਤੇ ਨੌ ਭਾਸ਼ਾਵਾਂ ਵਿੱਚ ਸਕਰੀਨਿੰਗ ਲਈ ਉਪਲਬਧ ਹੋਵੇਗੀ। ਇਸ ਮੌਕੇ ਤੇ ਫਿਲਮ ਦੀ ਪੂਰੀ ਟੀਮ ਅਤੇ ਮਨੋਰੰਜਨ ਉਦਯੋਗ ਦੇ ਵਿਸ਼ੇਸ਼ ਮਹਿਮਾਨ ਸ਼ਾਮਿਲ ਹੋਏ। ਮੀਡੀਆ ਨੇ ਇਸ ਫਿਲਮ ਦੀ ਪਹਿਲੀ ਝਲਕ ਵੇਖੀ ਅਤੇ ਕਲਾਕਾਰਾਂ ਨਾਲ ਗੱਲਬਾਤ ਕਰਨ ਦਾ ਮੌਕਾ ਵੀ ਮਿਲਿਆ। ਆਓ ਦੇਖਦੇ ਹਾਂ ਇਸ ਸੰਬੰਧਿਤ ਇੱਕ ਰਿਪੋਰਟ।
ਮੇਰੀ ਸਾਰਿਆਂ ਅੱਗੇ ਇਹੀ ਰਿਕੁਐਸਟ ਹੈ ਕਿ ਮਿਲ ਜੁਲ ਕੇ ਪਿਆਰ ਦੇ ਨਾਲ।
ਅੱਠ ਸੌ
ਠੀਕ ਹੈ, okay dear, all the best, thank you.
ਠੀਕ ਹੈ ਜੀ।
ਗੱਲ ਹੀ ਕੋਈ ਨਹੀਂ, ਗੱਲ ਹੀ ਜ਼ਿੰਦਗੀ ਓ ਗਲੀਆਂ।
ਸਤਿ ਸ਼੍ਰੀ ਅਕਾਲ ਜੀ। ਗੁਰਮੁਖ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਸਾਰੇ?
ਹਾਂਜੀ ਹਾਂ, ਬਹੁਤ ਵਧੀਆ ਜੀ।
ਮੈਂ ਬਹੁਤ ਵਧੀਆ ਜੀ।
ਠੰਡ ਜ਼ਿਆਦਾ ਹੋ ਗਈ ਅੱਜ।
ਠੰਡ ਜ਼ਿਆਦੇ ਹੈ, ਛੋ- ਛੋਟੇ ਸਰੀਰ ਨੂੰ ਲੱਗਦੀ ਵੀ ਬਹੁਤ ਜ਼ਿਆਦਾ ਹੈ।
ਠੀਕ ਹੈ, ਠੀਕ ਠੀਕ ਹੈ ਭਾਈ।
ਸੋ ਗੁਰਮੁਖ ਦੀ ਸਾਰੀ ਟੀਮ ਨੂੰ ਬਹੁਤ ਸ਼ੁਭ ਸ਼ੁਭੇਛਾਵਾਂ ਜੀ ਤੇ ਬੜੀ ਖੁਸ਼ੀ ਹੈ। ਫਿਲਮ ਚਾਹੇ ਦੇਰ ਆਈ ਹੈ ਪਰ ਦਰੁਸਤ ਆਈ ਹੈ ਔਰ ਬੜੀ ਦੇਰ ਦੀ ਉਡੀਕ ਸੀ ਇਸ ਫਿਲਮ ਦੀ ਤੇ ਸਾਡੇ ਵੱਲੋਂ ਸਾਰੀ ਟੀਮ ਨੂੰ ਸ਼ੁਭੇਛਾਵਾਂ। ਤੇ ਇਹੋ ਜਿਹੇ ਵੱਖਰੇ ਕੰਮ ਅ, ਬਹੁਤ ਘੱਟ ਲੋਕ ਕਰਦੇ ਆ। ਪਾਲੀ ਹੋਰਾਂ ਨਾਲ ਸਾਡੀ ਬੜੀ ਪੁਰਾਣੀ ਲਿਹਾਜ਼ ਹੈ ਔਰ ਕੁਲਜਿੰਦਰ ਸਿੱਧੂ ਹੋਰਾਂ ਨਾਲ ਸਾਡੇ ਸਾਰੇ ਦੋਸਤ ਮਿੱਤਰ ਨੇ, ਪਰ ਪਾਲੀ ਭੁਪਿੰਦਰ ਕਰਕੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਡਾਕਟਰ ਕਰਕੇ ਕਿ ਇਹੋ ਜਿਹੀ ਫਿਲਮ ਬੜੀ ਦੇਰ ਦੀ ਤਿਆਰ ਹੋਈ ਹੋਈ ਹੈ ਉਹ ਸਾਨੂੰ ਅੱਜ ਪਹੁੰਚ ਰਹੀ ਹੈ। ਸੋ let's see.
Hello.
ਸਾਡੇ ਵੱਲੋਂ ਸਾਰੀ ਟੀਮ ਨੂੰ ਸ਼ੁਭੇਛਾਵਾਂ।
ਹਾਂਜੀ ਭਾਜੀ, ਕੈਸੇ ਹੋ ਆਪ?
Thank you.
ਪ੍ਰਣਤ ਕਹਿੰਦੇ ਕਿ ਮੇਰੇ ਪਾਪਾ ਨੇ ਕਿਹਾ ਸੀਗਾ, ਮੈਨੂੰ ਝੇੜ ਹੋਇਆ ਕਿ ਸਰਦਾਰ ਉਹ ਤੋਂ ਮਦਦ ਔਰ ਕਿਸ ਤਰ੍ਹਾਂ ਇਹ ਮਦਦ ਹੁੰਦੀ ਹੈ, ਸਿੱਖ ਕੌਮ ਕਿਸੇ ਦੇ ਅੱਗੇ ਝੁਕਦੀ ਨਹੀਂ।
ਡਾਇਰੈਕਟ ਭੇਜ ਦਿਓ। ਜ਼ੂਮ ਕਰੋ।
ਮੇਨ ਮੁੱਦਾ ਇਹ ਹੀ ਹੈ ਕਿ ਸਿੱਖੀਜ਼ਮ ਦੇ ਉੱਤੇ ਸਿੱਖ ਖਾਲਸਾ ਇੱਕ ਧਾਰਮਿਕ ਕਾਗਜ਼ ਪੱਤਰ ਹੈ, ਉਹਦੇ ਆਧਾਰ ਤੇ ਸਬਜੈਕਟ ਤੁਸੀਂ ਜ਼ਰੂਰ ਇਹ ਫਿਲਮ ਨੂੰ ਦੇਖੋ,
ਬਿੰਦਰ, ਕੰਮ ਤਾਂ ਤੁਸੀਂ ਕਰਨਾ ਨਹੀਂ ਸਟੇਟਸ ਪਾ ਪਾ ਕੇ ਮਸ਼ਹੂਰ ਕਰ ਦੂੰਗਾ ਕੰਪਨੀ ਨੂੰ ਜਾਂ ਦੇ ਕੰਮ ਤੇ ਗਏ ਵੀ ਹਨ ਪਾ ਦੇ ਨਾਲ ਸਣਿਆ ਆਵਾਜ਼ ਆ, ਪਤਾ ਲੱਗ ਜਾਂਦਾ ਦੂਜੀ ਸਟੇਟਸ ਆਇਆ ਤੇਰਾ।
ਸਣੇ।
ਔਰ ਸਾਰੇ ਪਰਿਵਾਰ ਨਾਲ ਪਰਿਵਾਰਿਕ।
ਐਨਾਂ ਨੇ ਲੇਟ ਹੋ ਗਏ। ਇਹ ਤਾਂ ਬੰਦ ਕਰਾ ਲਾ, ਘੱਟੋ ਘੱਟ ਸਾਰੇ ਲੋਕਾਂ ਨੂੰ ਇੰਟਰਫਾਸ ਹੋਈ ਜਾਣਾ। ਇਹ ਕਰਾ ਲਓ ਇਸ ਮਿੰਟ ਦੇ ਪੁੱਛਣਾ ਤਾਂ ਮੈਂ ਕੁੜੀ ਕਦੋਂ ਲਾਂਚ ਕਰਨੀ ਆ ਜਿਹੜੀ ਸੋਹਣੀ ਬੋਲਡ ਬੋਲਡ ਦਾ ਮੁੰਡਾ।
ਹੋਰ ਨੂੰ ਕਰ ਕੁੜੀਆਂ। ਹਾਂਜੀ, ਠੀਕ ਹੈ ਜੀ। ਨਹੀਂ,
ਕੋਈ ਬਾਤ ਨਹੀਂ, ਠੀਕ ਹੈ, ਠੀਕ। ਇੱਕ ਸੈਕਿੰਡ, ਇੱਕ ਸੈਕਿੰਡ ਮੈਡਮ।
ਇੱਕ ਮਾ- ਮਾਈਕ ਦੇ ਕੋਲ।
ਭਾਜੀ, ਮਾਈਕ ਕੋਲ ਆ
ਹਾਂਜੀ, ਹਾਂ, ਕਰ
ਭਾਜੀ, ਕੀ ਹੈ?
ਲਓ।
ਇੱਥੇ ਇੱਥੇ ਭਾਜੀ।
ਠੀਕ ਹੈ ਜੀ। ਕਿਆ ਗੋਲੀ ਮਾਰਾਂ ਭੈਣ ਦੀ।
ਬਸ ਛੱਡੋ ਯਾਰ, ਬੰਦ ਕਰੋ।
ਚਾਚਾ, ਲਾਈਟ ਬੰਦ ਕਰਾਂ, ਬਿਜਲੀ ਗ੍ਰਿਡ ਲਾਈ ਤੇ।
ਇਹ ਸੋਲਰ ਪੈਨਲ ਨਾਲ ਚੱਲਦੀ ਹੈ।
ਡਾਇਰੈਕਟ ਲਾਇਆ ਹੋਇਆ।
ਸੋਲਰ ਪੈਨਲ ਨਾਲ ਚੱਲਦੀ ਹੈ।
ਹਾਂ, ਆ ਦੇਖੋ ਨਾ।
ਬਿੱਲ ਤਾਂ ਆਉਂਦਾ ਹੀ ਹੈ, ਬਿੱਲ ਤਾਂ ਆਉਂਦਾ।
ਨਹੀਂ, ਪੰਜਾਬ 'ਚ ਤਿੰਨ ਸੌ ਯੂਨਿਟਾਂ ਫ੍ਰੀ ਹੈ।
ਹੁਣ ਨਹੀਂ ਹੈਗੀ, ਰੋਜ਼ ਦੀ ਦਸ ਯੂਨਿਟਾਂ ਫਰੀ ਹੈ।
ਆਹੋ, ਕਿੰਨੀ? ਰੋਜ਼ ਦੀ ਦਸ ਹੈ।
ਦਸ ਦਸ ਯੂਨਿਟਾਂ।
ਚਲੋ ਜੀ।
ਹਾਂਜੀ ਹਾਂਜੀ ਮੈਮ।
ਭਾਈ ਨੇ ਜੋਨਾ ਪੈ ਜੇ। ਚਲੋ ਜੀ, ਸਟਾਰਟ। ਬੜੇ ਰੋਜ਼
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਵ ਬਾਜਵਾ ਔਰ ਅ, ਅੱਜ ਅਸੀਂ ਇੱਥੇ ਸਕਰੀਨਿੰਗ ਤੇ ਪਹੁੰਚੇ ਹਾਂ ਅ, ਗੁਰਮੁਖ ਦੀ ਔਰ ਅ, ਬਹੁਤ ਹੀ
ਸਟਾਰਟ ਨਹੀਂ ਹੁੰਦਾ।
ਏਜੇ ਸਟਾਈਲ ਲੱਗ ਰਿਹਾ ਮੈਨੂੰ ਇਹ ਬੰਦਾ ਨਾ।
ਕਮਾਲ ਦਾ ਮੈਨੂੰ ਟ੍ਰੇਲਰ ਟੀਜ਼ਰ ਲੱਗਿਆ ਇਹਦਾ।
ਤੁਸੀਂ ਦੇਖਿਆ ਰੈਸਲਰ ਏਜੇ ਸਟਾਈਲ?
ਕੁਲਜਿੰਦਰ ਭਾਜੀ ਨੇ ਵੀ ਸ਼ੇਅਰ ਕੀਤਾ, ਮੈਂ ਸੋਸ਼ਲ ਮੀਡੀਆ ਤੋਂ ਇਹ ਵੀ ਦੇਖਿਆ ਔਰ I believe ਇਹ ਫਿਲਮ ਸਾਡੇ ਸਾਰਿਆਂ ਦੇ ਸਾਹਮਣੇ ਆ ਰਹੀ ਹੈ ਤੇ ਬੜਾ ਅੱਛਾ ਸਬਜੈਕਟ ਹੈ, ਇੱਕ ਸਿੱਖ ਦੇ ਉੱਤੇ ਸਬਜੈਕਟ ਹੈ ਕਿ ਉਹਨੂੰ ਖੜਾ ਹੋਣਾ ਚਾਹੀਦਾ ਹੈ ਹਮੇਸ਼ਾ ਅ, ਜ਼ੁਲਮ ਦੇ ਖਿਲਾਫ ਔਰ ਇਹਦੇ ਵਿੱਚ ਬਾਖੂਬੀ ਕੁਲਜਿੰਦਰ ਭਾਜੀ ਨੇ ਦਿਖਾਇਆ ਹੈ।
ਮੈਂ ਕਿਹਾ ਬੂਟ ਮਾਰ ਸਟਾਰਟ ਹੋਇਆ।
ਔਰ ਆਫ ਕੋਰਸ ਵਿਦ ਸੁਮਿਤ ਭਾਜੀ, ਦਾ ਡਾਇਰੈਕਟਰ ਸਾਗਾ, ਸੋ ਇਹ ਫਿਲਮ ਵੈਸੇ ਹੀ ਬਹੁਤ ਸ਼ਾਨਦਾਰ ਹੈ, ਨੀਟੂ ਭਾਜੀ ਨੇ ਪ੍ਰੋਡਿਊਸ ਕੀਤੀ ਹੈ। So all the very best to them and looking forward to see this great film on screen.
printing ਪਹਿਲਾਂ ਹੈ। ਸਾਰਿਆਂ ਨੂੰ ਦੱਸਿਆ ਵਾ ਬੋਲਣਾ ਵੀ।
ਠੀਕ ਹੈ ਸਰ।
PaliBhupinder Singh ਦੁਆਰਾ ਡਾਇਰੈਕਟ ਕੀਤੀ ਹੋਈ ਇਹ ਫਿਲਮ, ਜਿਸ ਵਿੱਚ Kuljinder Singh Sandhu ਅਤੇ Sara Gurpal ਨੇ ਅਦਾਕਾਰੀ ਕੀਤੀ, ਕੇਬਲਵਨ ਦੀ ਉੱਚ ਗੁਣਵੱਤਾ ਵਾਲੀ ਓਰਿਜਨਲ ਕੰਟੈਂਟ ਮੁਹੱਈਆ ਕਰਨ ਦੀ ਵਚਨਬੱਧਤਾ ਦਾ।
ਘਟਨਾ ਬਾਰੇ।
ਤੁਹਾਨੂੰ ਯਾਦ ਹੈ ਗੁਰਮੁਖ ਸਿੰਘ ਜੀ, ਕੁਝ ਦਿਨ ਪਹਿਲਾਂ ਤੁਸੀਂ ਮੈਨੂੰ ਇੱਕ ਚਿੱਠੀ ਲਿਖੀ ਸੀ।
ਉਹ ਹਾਂਜੀ, ਲਿਖੀ ਸੀ ਜੀ। ਉਹ ਤੁਹਾਡੇ ਪੁਲਿਸ ਵਾਲੇ ਧੱਕਾ ਕਰੀ ਜਾਂਦੇ ਸੀ ਰਿਕਸ਼ੇ ਵਾਲੇ ਨੂੰ।
ਤੁਸੀਂ ਲਿਖਿਆ ਸੀ, ਲੋਕ ਇਹ ਉਮੀਦ ਨਹੀਂ ਕਰਦੇ ਕਿ ਪੁਲਿਸ ਲੋਕਾਂ ਨਾਲ ਧੱਕਾ ਕਰੇ। ਪਰ ਗੁਰਮੁਖ ਸਿੰਘ ਜੀ, ਕੀ ਲੋਕ ਗੁਰੂ ਦੇ ਇੱਕ ਸਿੱਖ ਤੋਂ ਇਹ ਉਮੀਦ ਕਰਦੇ ਹੈ ਕਿ ਉਹ ਧੱਕਾ ਹੁੰਦਾ ਵੇਖ ਕੇ ਵੀ ਚੁੱਪ ਰਹਿ ਜਾਏ?
ਰਾਜੇਸ਼ ਸੋਨੀ।
राजेश सोनी जी, कैसी लगी फिल्म आपको?
बहुत अच्छी जी, वेरी गुड।
तो आपको क्या अच्छा लगा इस फिल्म में?
मैसेज बहुत अच्छा जी, मतलब कि
इस फिल्म को आप दस में से कितने पॉइंट देना चाहते हैं?
दस में से दस।
क्या बात! और सबसे अच्छी एक्टिंग किसकी लगी?
हीरो की जी।
अच्छा, हीरो की। और वकील की?
वकील की भी वेरी गुड है।
ठीक है, thank you.
ਲਈ ਪੰਜਾਬੀ ਦਰਸ਼ਕਾਂ ਲਈ ਬਹੁਤ ਸੋਹਣੀ ਹੋਈ ਹੈ ਔਰ ਦੋਵਾਂ ਫਿਲਮਾਂ 'ਚ ਬਹੁਤ ਵੱਡੇ ਸੁਨੇਹੇ ਨੇ, ਖਾਸ ਕਰਕੇ ਸਾਡੇ ਸਿਸਟਮ ਦੇ ਤਾਣੇ ਬਾਣੇ ਤੇ ਤੇ ਸਾਡੇ ਸਰੂਪਾਂ ਤੇ, ਸਾਡੀ ਮਾਨਵਤੀ ਅਹ ਮਾਨਵਤਾ ਦੀਆਂ ਕਦਰਾਂ ਕੀਮਤਾਂ ਤੇ, ਇਨਸਾਨੀਅਤ ਤੇ। ਇਹਦੇ 'ਚ ਵੀ ਇਹੀ ਦਿਖਾਇਆ ਹੈ ਪਾਲੀ ਭੁਪਿੰਦਰ ਜੀ ਨੇ ਔਰ ਇਹਨਾਂ ਨੇ ਕੁਲਜਿੰਦਰ ਸਿੱਧੂ ਜੀ, ਸਾਰੇ ਐਕਟਰ, ਮੈਂ ਇੱਕ ਇੱਕ ਐਕਟਰ ਦਾ ਨਾਮ ਲਵਾਂ, ਸੋਹੀ ਸਾਹਿਬ, ਸਾਰੇ ਜੇ ਕੁਝ ਨਵੇਂ ਐਕਟਰਸ ਦੇਖਣ ਨੂੰ ਮਿਲੇ ਜਿਨ੍ਹਾਂ ਨੇ ਬਹੁਤ ਸੋਹਣਾ ਕੰਮ ਕੀਤਾ ਪੁਲਿਸ ਦੇ ਕਿਰਦਾਰਾਂ 'ਚ, ਐਸਐਸਪੀ ਦੇ ਕਿਰਦਾਰ 'ਚ ਹਰਜੀਤ ਵਾਲੀਆ ਜੀ, ਔਰ ਬਹੁਤ ਸਾਰਾ ਪਿਆਰਾ ਕੰਮ ਕੀਤਾ। Sara Gurpal ਨੇ ਬਹੁਤ ਅੱਛਾ ਕੰਮ ਕੀਤਾ, ਗੁਰਲੀਨ ਜੀ ਨੇ ਵੀ ਔਰ ਸਾਰੇ ਕਲਾਕਾਰਾਂ ਨੇ। ਔਰ ਸਕ੍ਰਿਪਟ ਵੀ ਬਾ ਕਮਾਲ ਹੈ, ਡਾਇਰੈਕਸ਼ਨ ਵੀ ਬਹੁਤ ਸੋਹਣੀ ਹੈ ਔਰ ਓਵਰਆਲ ਇਹੋ ਜਿਹੀਆਂ ਫਿਲਮਾਂ ਦੀ ਪੰਜਾਬ ਨੂੰ ਲੋੜ ਸੀ।
ਸਿੱਖਾਂ ਦੀ ਜਿਹੜੀ
ਭਾਜੀ ਨੂੰ ਵੀ ਕਿਹਾ, ਮੈਂ ਕਿਹਾ ਵੀ ਇਸ ਗੱਲ ਦੀ ਤਾਂ ਮੁਬਾਰਕਬਾਦ ਆ ਵੀ ਕਮਾਲ ਦਾ ਕੰਮ ਹੋਇਆ ਹੈ ਨਾ।
ਹੂੰ ਬਿਲਕੁਲ।
ਔਰ ਸਾਰਾ ਨੇ ਬਹੁਤ ਵਧੀਆ ਕੰਮ ਕੀਤਾ, ਬੱਚੀ ਨੇ ਬੜਾ ਵਧੀਆ ਕੰਮ ਕੀਤਾ।
ਹੂੰ
ਜਿਹੜੇ ਹੋਰ ਜਿੰਨੇ ਆਰਟਿਸਟ ਸੀ, ਉਹ ਚਲੋ ਸਾਰੇ ਮੰਜੇ ਤੇ ਪੁਰਾਣੇ ਤੇ ਥੀਏਟਰ ਦੇ ਵੀ ਸੀਗੇ, ਦੋਧੀ ਨੇ ਬੜਾ ਸੋਹਣਾ ਕੰਮ।
ਹੂੰ ਹੂੰ ਬਹੁਤ ਸੋਹਣਾ ਉਹਨਾਂ ਦਾ ਉਹਨਾਂ ਦਾ ਕਮਾਲ ਦਾ ਲੱਗਿਆ, ਬਿਲਕੁਲ ਚੇਂਜ ਹਟ ਕੇ ਲੱਗਿਆ ਉਹਨਾਂ ਦਾ।
ਹਾਂ,
ਹੂੰ
ਸਬਜੈਕਟ ਅਲੱਗ ਹੈ ਹਨਾ।
ਹੂੰ
ਜਿਹੜੀ ਇੱਕ ਹੁੰਦਾ ਨਾ ਵੀ ਫਿਲਮ ਆਏ ਬਣਦੀ ਹੈ, ਉਹਨੂੰ ਤੋੜਿਆ ਉਹਨਾਂ ਨੇ।
ਹੂੰ ਬਿਲਕੁਲ ਵੀਰੇ।
ਤੋੜ ਕੇ ਨਾ ਇੱਕ ਜਿਹੜੇ ਉਹ ਇੱਕ ਐਂ ਲੱਗਦਾ ਵੀ ਜਿਵੇਂ ਆਪਾਂ ਕੋਈ ਨਾਵਲ ਪੜ੍ਹਿਆ ਹੁੰਦਾ ਜਾਂ ਆਪਾਂ ਇੱਕ ਜਿਵੇਂ ਵੀ ਅਲੱਗ ਕਿਸਮ ਦੀ ਨਾ ਆਮ ਰੀਅਲ ਲਾਈਫ ਵਾਲਾ ਮਾਹੌਲ ਲੱਗਿਆ, ਮੀਆਂ ਬੀਬੀ ਦੀ ਗੱਲਬਾਤ, ਗੁੜੀਆ ਦੀ, ਸਾਰੇ ਰੰਗ ਵੇਖ।
ਹਾਂ, ਸਾਰੇ ਸਾਰੇ ਰੰਗ ਵੇਖਣ ਨੂੰ ਮਿਲੇ ਸਾਨੂੰ। ਫਿਰ ਕਿਵੇਂ ਵੇਖਦੇ ਹੋ ਕਿ ਸਿਨੇਮਾ ਬੜਾ ਚੇਂਜ ਹੁੰਦਾ ਹੁਣ, ਉਹ ਫਿਲਮ ਅੱਜ ਦੀ ਡਿਮਾਂਡ ਸੀ, ਉਹ ਬਣਨ ਲੱਗੀਆਂ ਨੇ, ਅਕਾਲ ਵੀ ਕਰਕੇ ਆਏ ਹੋ, ਕਮਾਲ ਦੀ ਤੁਹਾਡੀ ਲੁੱਕ, ਕੀ ਵੇਖਦੇ ਹੋ ਕਿ ਇਹ ਇਹ ਇਹਦੀ ਲੋੜ ਸੀ ਸਾਨੂੰ ਸਿਨੇਮੇ ਦੀ ਜੋ ਹੁਣ ਅ, ਬਣ ਜਾ ਰਿਹਾ? ਹੂੰ
ਬਿਲਕੁਲ, ਇਹ ਚੰਗੀ ਗੱਲ ਵੀ ਹੋਈ ਹੈ ਵੀ ਸਾਰੇ ਜਣੇ ਜਾ ਕੇ ਜਿਵੇਂ ਇਹ ਕੇਬਲ ਵਨ ਤੇ ਆਉਣ ਲੱਗੀ ਆ, ਉਹਨਾਂ ਨੇ ਵੀ ਹੌਸਲੇ ਕੀਤੇ ਆ ਸਾਰਿਆਂ ਨੇ ਇਕੱਠਿਆਂ ਨੇ।
ਹੂੰ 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 ਹੂੰ
ਤੇ ਪਾਲੀ ਭਾਜੀ ਦੇ ਤਾਂ ਦੇਖੋ, ਜਦੋਂ ਦੇ ਮੈਂ ਥੀਏਟਰ ਕਰਦਾ ਸੀ, ਪਾਲੀ ਭਾਜੀ ਦੇ ਥੀਏਟਰ ਕਰਦਾ ਰਿਹਾ, ਉਦੋਂ ਚੈਨਲ ਪੰਜਾਬ ਹੁੰਦਾ ਸੀ, ਉਹਦੇ ਲਈ ਭਾਜੀ ਕਹਾਣੀਆਂ ਕਰਦੇ ਹੁੰਦੇ ਸੀ, ਮੈਨੂੰ ਦੁਕਾਨ ਤੋਂ ਬੁਲਾ ਲੈਂਦੇ ਸੀ ਵੀ ਆ ਜਾ ਪ੍ਰਿੰਸ, ਇੱਕ ਰੋਲ ਆ ਤੇਰੇ ਲਈ।
ਹੂੰ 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 ਬਿਲਕੁਲ। ਹੂੰ
ਤੇ ਉਹ ਉਹ ਉਹਨਾਂ ਦੇ ਤੁਸੀਂ ਨਾਟਕ ਅਸੀਂ ਦੇਖਦੇ ਸੀ, ਉਸ ਨੂੰ ਕਹੀਂ ਹੋਰ ਇਸ ਚੌਂਕ ਤੋਂ ਸ਼ਹਿਰ ਦਿਸਦਾ, ਬਹੁਤ ਬਹੁਤ ਹਨਾ।
ਹੂੰ ਹੂੰ
ਜਦੋਂ ਮੈਂ ਸਿਰਫ ਔਰਤ ਹੁੰਦੀ ਹਾਂ, ਭਾਜੀ ਨੇ ਕਮਾਲ ਕਮਾਲ ਦੇ, ਤੁਹਾਨੂੰ ਕਿਹੜਾ ਰੰਗ ਪਸੰਦ ਹੈ, ਕਮਾਲ ਦੇ ਜਿਹੜੇ ਨਾਟਕ ਲਿਖੇ, ਉਵੇਂ ਕਰਕੇ ਹੀ ਸਕ੍ਰਿਪਟਾਂ ਤੇ ਕਹਾਣੀਆਂ ਵੀ ਇਹਦਾ ਮੈਨੂੰ ਸਕਰੀਨ ਪਲੇ ਵੀ ਬੜਾ ਵਧੀਆ ਲੱਗਿਆ ਵੀ ਇੱਕ ਸੀਨ ਚੋਂ ਦੂਜੇ ਸੀਨ 'ਚ ਜਾਂਦੇ ਆ, ਇੱਧਰ ਮਾਹੌਲ, ਇੱਧਰ ਮਾਹੌਲ, ਉਹ ਐਲਬਮ ਵਾਲਾ, ਉਹ ਕੜੇ ਵਾਲੀ ਕਿੱਡੀ ਸੋਹਣੀ ਗੱਲ ਆ ਵੀ ਮਾਂ ਮੇਰੀ ਤਾਂ ਸੋਨੇ ਦਾ ਕੜਾ ਪਾਉਣ ਨੂੰ ਕਹਿੰਦੀ ਸੀ, ਮੇਰੇ ਕੋਲ ਤਾਂ ਆਹ ਗਾ।
ਹੂੰ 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 ਮੈਂ ਹੂੰ ਹੂੰ ਕੜੇ ਵਾਲੀ ਬਾਈ, ਕੀ ਬਾਤ ਹੈ ਬਾਈ।
ਉਹ ਜਿੰਨੀਆਂ ਗੱਲਾਂ, ਫਿਰ ਉਹ ਜਿਹੜਾ ਉਹ ਉਹ ਬਿਲਕੁਲ ਚੀਕ ਕਢਾਉਂਦਾ ਜਦੋਂ
ਹੂੰ ਹੂੰ
ਪਿਤਾ ਵਾ ਸਿੱਖ ਨਹੀਂ ਲਿਖਿਆ ਹੋਇਆ।
ਵਾਹ ਵਾਹ ਜੀ, ਸੱਚੀ ਇਮੋਸ਼ਨਲ ਹੋ ਗਿਆ।
ਉਹ ਉਹ ਇੱਥੇ ਹਾਂ, ਬਹੁਤ ਬਹੁਤ ਬੜਾ ਵਧੀਆ, ਮੈਨੂੰ ਬਹੁਤ।
Thanks for watching. Please like, share and subscribe my channel.